ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ। ਬੜੀਆਂ ਸਰਕਾਰਾਂ ਆਈਆਂ, ਪਰ ਇਹ ਕਿਸੇ ਨੇ ਵੀ ਸਾਡੇ ਪਿੰਡ ਦਾ ਨਿਕਾਸ ਨਹੀਂ ਕੀਤਾ ਹੈਗਾ ਵੀ। ਹਾਂ, ਜਿਹੜੀ ਵੀ ਸਰਕਾਰ ਆਂਦੀ ਹੈ, ਕੋਈ ਐਮਐਲਏ ਆਂਦਾ ਹੈ, ਸਾਰੇ ਇਹੀ ਕਹਿੰਦੇ ਆ ਕਿ ਅਸੀਂ ਨਿਕਾਸ ਕਰਾਂਗੇ, ਫਿਰ ਮੁੜ ਤੋਂ ਵੋਟਾਂ ਲੈ ਕੇ ਮੁੜ ਤੋਂ ਇਸ ਪਿੰਡ ਦੀ ਤੇ ਪਰਤਦੇ ਨਹੀਂ, ਦੇਖਦੇ ਨਹੀਂ ਹੈ। ਅੱਗੇ ਸਾਡੀ ਬਾਜਵਾ ਸਾਹਿਬ ਨਾਲ ਗੱਲ ਹੋਈ ਆ, ਸਾਡੀ ਸੇਖਵਾਂ ਸਾਹਿਬ ਨਾਲ ਗੱਲ ਹੋਈ ਆ, ਪਰ ਉਹ ਸਾਨੂੰ ਕੋਈ ਵੀ ਜਵਾਬ ਨਹੀਂ ਦਿੰਦੇ। ਅਸੀਂ ਬੜੇ ਦਿਨਾਂ ਤੱਕ ਅਸੀਂ ਦੇ ਵਿੱਚ ਉਹ ਇੱਥੇ ਕੋਈ ਛੱਪਰ ਨਹੀਂ ਹੈ, ਥੋੜਾ ਜਿਹਾ ਛੱਪੜ ਸੀ, ਉਹ ਵੀ ਪੂਰ ਚੁੱਕਿਆ ਹੈ, ਕੋਈ ਛੱਪਰ ਨਹੀਂ ਹੈ। ਜਦੋਂ ਬੱਚੇ ਸਕੂਲ ਜਾਂਦੇ ਨੇ, ਇਨਫੈਕਸ਼ਨ ਹੁੰਦੀ ਹੈ, ਬੱਚੇ ਕਈ ਛੋਟੇ ਬੱਚੇ ਵਿੱਚ ਪਾਣੀ 'ਚ ਡਿੱਗ ਵੀ ਪੈਂਦੇ ਆ, ਬਜ਼ੁਰਗ ਵੀ ਡਿੱਗ ਪੈਂਦੇ ਆ। ਇੱਥੋਂ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਹੈ।
ਸਾਡੇ ਪਿੰਡ ਵਾਸਤੇ ਤੇ ਸਰਕਾਰਾਂ ਮਰ ਗਈਆਂ ਵਾ। ਕੋਈ ਸਰਪੰਚ ਨਹੀਂ ਆ, ਕੋਈ ਐਮਐਲਏ ਨਹੀਂ ਆ, ਕੋਈ ਸੀਐਮ ਨਹੀਂ ਆ। ਇੱਥੇ ਸਦੀਆਂ ਹੋ ਗਿਆ ਆਹ ਉਮਰ ਲੰਘ ਗਈ ਆ। ਉਦੋਂ ਆਪਾਂ ਬੱਚੇ ਸੀ, ਹੁਣ ਗਾੜੀ ਸਾਡੇ ਬੱਚੇ ਹੋ ਗਏ ਆ, ਇੱਦਾਂ ਦਾ ਇਦਾਂ ਹੀ ਆ। ਵੋਟਾਂ ਲੈਣ ਮਾਰੀ ਤੇ ਬੜੀ ਛੇਤੀ ਆਉਂਦੇ ਆ, ਐਰਕਾ ਕੋਈ ਵਰੇ ਇੱਥੋਂ ਫਿਰ ਕੁੱਟ ਖਾ ਕੇ ਜਾਊਗਾ, ਪਾਥੀਆਂ ਖਾ ਕੇ ਜਾਣਗੇ, ਕੋਈ ਸੋਚ ਸਮਝ ਕੇ ਵਰੇ ਸਾਡੇ ਪਿੰਡ।
ਆਣ ਕੇ ਇੱਥੇ ਹਾਲ ਵੇਖੋ ਕੀ ਹਾਲ ਹੋਣ ਡਿਆ ਵਾ। ਜੇ ਕੋਈ ਬੱਚਾ ਡੁੱਬ ਗਿਆ ਤੇ ਤੁਹਾਡੇ ਜੁੰਮੇ ਲਾਉਣੇ ਜੋ, ਇਹ ਵੇਖ ਲਓ ਤੁਸੀਂ।
ਇਹ ਪਾਣੀ ਬਰਸਾਤਾਂ ਤੋਂ ਬਾਅਦ ਚ ਵੀ ਇਦਾਂ ਹੀ ਖਲੋਤਾ ਰਹਿੰਦਾ ਵਾ। ਸਾਡੇ ਘਰਾਂ ਦਾ ਪਾਣੀ, ਸਾਡੇ ਗਟਰਾਂ ਦਾ ਪਾਣੀ ਸਾਰਾ ਇੱਥੇ ਗਲੀ ਤੇ ਆ ਜਾਂਦਾ ਵਾ। ਇਸ ਕਰਕੇ ਬੜੇ ਪਰੇਸ਼ਾਨੀਆਂ, ਤੁਹਾਨੂੰ ਪਤਾ ਵੀ ਗੰਦੇ ਪਾਣੀ ਨਾਲ ਕਈ ਬਿਮਾਰੀਆਂ ਫੈਲਦੀਆਂ ਨੇ। ਇਸ ਕਰਕੇ ਪੰਜਾਬ ਸਰਕਾਰ ਦੇ ਅੱਗੇ ਮੇਰੀ ਬੇਨਤੀ ਆ, ਹੱਥ ਜੋੜ ਕੇ ਮੈਂ ਅਪੀਲ।
ਵੀ ਜਿਹੜਾ ਪਹਿਲੇ ਸਰਪੰਚ ਨੇ ਉਹ ਛੱਪੜ ਪੂਰਿਆ ਵਾ, ਉਹਦੀ ਵਜ੍ਹਾ ਕਰਕੇ ਸਭ ਤੋਂ ਵੱਡੀ ਪ੍ਰੋਬਲਮ ਆਈ ਆ। ਜਿੱਧਰ ਉਹਨੇ ਪਾਣੀ ਸੁੱਟਿਆ ਵਾ, ਉਹਨਾਂ ਦੂਜੀ ਪਾਰਟੀ ਵਾਲਿਆਂ ਉਹ ਕੇਸ ਕਰ ਦਿੱਤਾ ਵਾ। ਉਹ ਕੇਸ ਕਰਨ ਕਰਕੇ ਬਹੁਤੀ ਵੱਡੀ ਪ੍ਰੋਬਲਮ ਆਈ ਆ ਤੇ ਗਾੜੀ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ। ਬੜੀਆਂ ਸਰਕਾਰਾਂ ਆਈਆਂ, ਪਰ ਇਹ ਕਿਸੇ ਨੇ ਵੀ ਸਾਡੇ ਪਿੰਡ ਦਾ ਨਿਕਾਸ ਨਹੀਂ ਕੀਤਾ ਹੈਗਾ ਵੀ। ਸਾਡਾ ਪਾਣੀ ਜਿਹੜੇ ਘਰਾਂ ਦਾ ਹੈ ਇੱਥੇ ਹੀ ਰਹਿੰਦਾ ਹੈ ਕਿ ਮਤਲਬ ਕੋਈ ਇੱਥੇ ਨਿਕਾਸ ਨਹੀਂ ਹੈ, ਕੋਈ ਛੱਪਰ ਨਹੀਂ ਹੈ। ਹਾਂ, ਜਿਹੜੀ ਵੀ ਸਰਕਾਰ ਆਂਦੀ ਹੈ, ਕੋਈ ਐਮਐਲਏ ਆਂਦਾ ਹੈ, ਸਾਰੇ ਇਹੀ ਕਹਿੰਦੇ ਆ ਕਿ ਅਸੀਂ ਨਿਕਾਸ ਕਰਾਂਗੇ, ਫਿਰ ਮੁੜ ਤੋਂ ਵੋਟਾਂ ਲੈ ਕੇ ਮੁੜ ਤੋਂ ਇਸ ਪਿੰਡ ਦੀ ਤੇ ਪਰਤਦੇ ਨਹੀਂ, ਦੇਖਦੇ ਨਹੀਂ ਹੈ। ਜੇ ਅਸੀਂ ਕਿਸੇ ਵੀ ਵੱਲ ਜਾਈਏ ਜਾਂ ਸਰਪੰਚ ਵੱਲ ਜਾਈਏ, ਉਹ ਕਹਿ ਦਿੰਦੇ ਆ ਸਾਨੂੰ ਕਿ ਅਸੀਂ ਨਿਕਾਸ ਕਰਾਂਗੇ, ਅਸੀਂ ਗੱਲ ਕਰਾਂਗੇ, ਸਾਡੀ ਬਾਜਵਾ ਸਾਹਿਬ ਨਾਲ ਗੱਲ ਹੋਈ ਆ, ਸਾਡੀ ਸੇਖਵਾਂ ਸਾਹਿਬ ਨਾਲ ਗੱਲ ਹੋਈ ਆ, ਪਰ ਉਹ ਸਾਨੂੰ ਕੋਈ ਵੀ ਜਵਾਬ ਨਹੀਂ ਦਿੰਦੇ। ਅਸੀਂ ਬੜੇ ਦਿਨਾਂ ਤੱਕ ਅਸੀਂ ਜਾਂਦੇ ਰਹੇ, ਉਹਨਾਂ ਦੇ ਕੋਲ ਵੀ ਜਾਂਦੇ ਰਹੇ ਆ, ਇਹ ਸੇਖਵਾਂ ਸਾਹਿਬ ਦੇ ਘਰ ਵੀ ਜਾਂਦੇ ਰਹੇ ਆ ਕਿ ਸਾਡਾ ਸਰ ਕੋਈ ਹੱਲ ਕਰੋ। ਉਹ ਕਹਿ ਦਿੰਦੇ ਰਹੇ ਸਾਨੂੰ ਕਿ ਕੋਈ ਗੱਲ ਨਹੀਂ, ਤੁਹਾਡੇ ਪਿੰਡ ਦਾ ਅਸੀਂ ਹੱਲ ਕਰਾਂਗੇ, ਪਰ ਹਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ ਇਸ ਗੱਲ ਦਾ। ਇਹ ਸਰ ਸੋਲਾਂ ਸਾਲ ਹੋ ਚੱਲੇ ਆ ਪਾਣੀ ਪਿੰਡ ਦੇ ਵਿੱਚ। ਉਹ ਇੱਥੇ ਕੋਈ ਛੱਪੜ ਨਹੀਂ ਹੈ, ਥੋੜਾ ਜਿਹਾ ਛੱਪੜ ਸੀ, ਉਹ ਵੀ ਪੂਰ ਚੁੱਕਿਆ ਹੈ, ਕੋਈ ਛੱਪੜ ਨਹੀਂ ਹੈ।
ਕੋਈ ਛੱਪੜ ਨਹੀਂਗਾ?
ਨਹੀਂ ਜੀ। ਅਸੀਂ ਪੰਜਾਬ ਸਰਕਾਰ ਨੂੰ ਮੰਗ ਕਰਨੇ ਆ ਕਿ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਅਸੀਂ ਬੜਾ ਨਿਕਾਸ ਕੀਤਾ ਹੈ, ਕੀ ਨਿਕਾਸ ਕੀਤਾ ਹੈ? ਕੋਈ ਨਿਕਾਸ ਨਹੀਂ ਹੋਇਆ ਪਿੰਡ ਦਾ। ਪਿੰਡ ਦਾ ਇੰਨਾ ਬੁਰਾ ਹਾਲ ਹੈ ਕਿ ਇੱਥੋਂ ਦੇ ਅਸੀਂ ਲੰਘ ਨਹੀਂ ਸਕਦੇ। ਜੇ ਕੋਈ ਸਾਡੇ ਘਰ ਕੋਈ ਗੈਸਟ ਵੀ ਆਂਦਾ ਹੈ ਤੇ ਉਹ ਵੀ ਇਹੀ ਚੀਜ਼ ਕਹਿੰਦਾ ਹੈ ਕਿ ਇਹ ਤੁਹਾਡਾ ਪਿੰਡ ਕਿਸ ਤਰ੍ਹਾਂ ਦਾ ਹੈ, ਇੱਥੇ ਕੋਈ ਸਰਕਾਰ ਨਹੀਂ, ਇੱਥੇ ਕੋਈ ਮੈਂਬਰ ਨਹੀਂ, ਇੱਥੇ ਕੋਈ ਪੰਚਾਇਤ ਨਹੀਂ ਹੈ। ਸਾਡੀ ਪੰਚਾਇਤ ਵੀ ਨਹੀਂ ਗੱਲ ਸੁਣਦੀ। ਅਸੀਂ ਇਸੇ ਚੀਜ਼ ਦੀ ਮੰਗ ਕਰਦੇ ਹਾਂ ਕਿ ਸਾਡੀ ਪਿੰਡ ਦਾ ਨਿਕਾਸ ਹੋਏ, ਸਾਨੂੰ ਛੱਪੜ ਮਿਲੇ ਜਿੱਥੇ ਅਸੀਂ ਆਪਣੇ ਘਰਾਂ ਦਾ ਪਾਣੀ ਸੁੱਟ ਸਕੀਏ। ਸਾਡੇ ਘਰ ਵਿੱਚ ਜਦੋਂ ਬਾਰਿਸ਼ ਪੈਂਦੀ ਹੈ, ਸਾਰਾ ਪਾਣੀ ਸਾਡੇ ਘਰਾਂ ਨੂੰ ਆਉਂਦਾ ਹੈ। ਜਦੋਂ ਬੱਚੇ ਸਕੂਲ ਜਾਂਦੇ ਨੇ, ਇਨਫੈਕਸ਼ਨ ਹੁੰਦੀ ਹੈ, ਬੱਚੇ ਕਈ ਛੋਟੇ ਬੱਚੇ ਵਿੱਚ ਪਾਣੀ 'ਚ ਡਿੱਗ ਵੀ ਪੈਂਦੇ ਆ, ਬਜ਼ੁਰਗ ਵੀ ਡਿੱਗ ਪੈਂਦੇ ਆ। ਇੱਥੋਂ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਇੰਨੀ ਗੰਦੀ ਸਮੈਲ ਆਉਂਦੀ ਹੈ ਕਿ ਅਸੀਂ ਇੱਥੇ ਪਤਾ ਨਹੀਂ ਕਿਸ ਤਰ੍ਹਾਂ ਰਹਿ ਰਹੇ, ਅਸੀਂ ਪੂਰੀ ਗੰਦਗੀ ਵਿੱਚ ਰਹਿ ਰਹੇ ਹਾਂ ਜੀ। ਬਹੁਤ ਜ਼ਿਆਦਾ ਬੱਚਿਆਂ ਨੂੰ ਇਨਫੈਕਸ਼ਨ ਹੋਈ ਹੈ, ਖੁਦ ਮੈਨੂੰ ਵੀ ਇਸ ਚੀਜ਼ ਤੋਂ ਇਨਫੈਕਸ਼ਨ ਹੋ ਗਈ ਹੈ ਕਿ ਅਸੀਂ ਇਸ ਗੰਦੇ ਪਾਣੀ 'ਚ ਰਹਿ ਰਹੇ ਹਾਂ। ਗਟਰਾਂ ਦਾ ਪਾਣੀ ਆਉਂਦਾ ਹੈ, ਸਾਰਾ ਘਰ ਦਾ ਪਾਣੀ ਆਉਂਦਾ ਹੈ, ਕੋਈ ਨਿਕਾਸ ਨਹੀਂ ਹੈ ਇੱਥੇ। ਕਿਸੇ ਵੀ ਪੰਚਾਇਤ ਨੇ ਕੋਈ ਵੀ ਨਿਕਾਸ ਨਹੀਂ ਹੈ ਕੀਤਾ ਇੱਥੇ।
ਦੇਖੋ ਵੀਰ ਜੀ, ਮੈਂ ਤੇ ਤੁਹਾਡੇ ਨਿਊਜ਼ ਚੈਨਲ ਰਾਹੀਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਸਰਕਾਰਾਂ ਨੂੰ, ਕਿਉਂਕਿ ਸਰਕਾਰਾਂ ਕਹਿੰਦੀ ਆਪਾਂ ਬੜਾ ਵਿਕਾਸ ਕਰਦੇ ਆ। ਆ ਤੁਸੀਂ ਦੇਖ ਹੀ ਰਹੇ ਹੋ, ਸਭ ਕੁਝ ਤੁਹਾਡੇ ਸਾਹਮਣੇ ਆ। ਸਾਡੇ ਪਿੰਡ ਵਾਸਤੇ ਤੇ ਸਰਕਾਰਾਂ ਮਰ ਗਈਆਂ ਵਾ। ਕੋਈ ਸਰਪੰਚ ਨਹੀਂ ਆ, ਕੋਈ ਐਮਐਲਏ ਨਹੀਂ ਆ, ਕੋਈ ਸੀਐਮ ਨਹੀਂ ਆ। ਇੱਥੇ ਸਦੀਆਂ ਹੋ ਗਿਆ ਆ, ਉਮਰ ਲੰਘ ਗਈ ਆ। ਉਦੋਂ ਆਪਾਂ ਬੱਚੇ ਸੀ, ਹੁਣ ਗਾੜੀ ਸਾਡੇ ਬੱਚੇ ਹੋ ਗਏ ਆ। ਇੱਦਾਂ ਦਾ ਇਦਾਂ ਹੀ ਆ। ਆਪਾਂ ਤੇ ਕਦੀ ਇੱਥੇ ਹੱਲ ਵੇਖਿਆ ਨਹੀਂ। ਜਿਹੜਾ ਇੱਥੇ ਆਉਂਦਾ ਵਾ, ਇੱਥੇ ਸਪੀਚ ਦੇ ਕੇ ਚੱਲ ਜਾਂਦਾ ਵਾ। ਆ ਪਿੱਛੇ ਜੇ ਸੇਖਵਾ ਸਾਹਿਬ ਆਏ ਸੀ, ਉਹ ਵੀ ਇੱਥੇ ਵੇਖ ਕੇ ਚੱਲ ਗਏ, ਮੁੜ ਕੇ ਵੜਦੇ ਨਹੀਂ ਇੱਥੇ। ਵੋਟਾਂ ਲੈਣ ਮਾਰੀ ਤੇ ਬੜੀ ਛੇਤੀ ਆਉਂਦੇ ਆ। ਐਰਕਾ ਕੋਈ ਵਰੇ ਇੱਥੋਂ ਫਿਰ ਕੁੱਟ ਖਾ ਕੇ ਜਾਊਗਾ, ਪਾਥੀਆਂ ਖਾ ਕੇ ਜਾਣਗੇ। ਕੋਈ ਸੋਚ ਸਮਝ ਕੇ ਵਰੇ ਸਾਡੇ ਪਿੰਡ।
ਜੋ ਸਾਡੇ ਪਿੰਡ ਦਾ ਹੱਲ ਹੋਣਾ ਚਾਹੀਦਾ ਵਾ। ਇੱਥੇ ਇੱਥੇ ਬਹੁਤ ਗੰਦਗੀ ਹੋ ਗਈ, ਬਹੁਤ ਮਾੜਾ ਕੰਮ ਹੋ ਗਿਆ ਵਾ। ਆਹ ਕੋਈ ਕੰਮ ਥੋੜਾ ਵਾ? ਸਾਰੇ ਪਿੰਡਾਂ 'ਚ ਬੜੀ ਸ਼ਾਂਤੀ ਆ, ਸਾਰੇ ਪਿੰਡਾਂ 'ਚ ਸੜਕਾਂ ਬਣੀਆਂ ਨੇ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ। ਤੇ ਤੁਸੀਂ ਮਿਹਰਬਾਨੀ ਕਰਕੇ ਤੇ ਵੇਖ ਲਓ ਪਿੰਡ ਦਾ ਆਣ ਕੇ, ਇੱਥੇ ਹਾਲ ਵੇਖੋ ਕੀ ਹਾਲ ਹੋਣ ਡਿਆ ਵਾ। ਜੇ ਕੋਈ ਬੱਚਾ ਡੁੱਬ ਗਿਆ ਤੇ ਤੁਹਾਡੇ ਜੁੰਮੇ ਲਾਉਣੇ ਜੋ। ਇਹ ਵੇਖ ਲਓ ਤੁਸੀਂ ਆਪਣੀ ਵੇਖ ਲਓ ਮਰਜ਼ੀ। ਜੇ ਬੱਚਾ ਕੋਈ ਮਰ ਗਿਆ ਜਾਂ ਡੁੱਬ ਗਿਆ ਇੱਥੇ ਤੇ ਤੁਹਾਡੇ ਤੇ ਅਟੈਕ ਆਉਣੇ ਜੋ। ਵੇਖ ਸਕਦੇ ਜੋ ਤੁਸੀਂ ਆਣ ਕੇ।
ਮੈਂ ਨਾ ਬੇਨਤੀ ਕਰਨਾ ਚਾਹੁੰਦਾ ਸਰਕਾਰਾਂ ਅੱਗੇ ਕਿ ਸਾਡੀ ਹੱਥ ਜੋੜ ਕੇ ਬੇਨਤੀ ਆ ਪੰਜਾਬ ਸਰਕਾਰ ਦੇ ਅੱਗੇ ਕਿ ਸਾਡੇ ਪਿੰਡ ਦਾ ਨਿਕਾਸ ਹੱਲ ਕੀਤਾ ਜਾਏ ਕੋਈ ਨਾ ਕੋਈ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ, ਇਸ ਕਰਕੇ ਸਰਕਾਰਾਂ ਦੇ ਅੱਗੇ ਬੇਨਤੀ ਆ। ਕੋਈ ਮੈਂਬਰ ਪੰਚਾਇਤ ਕੋਈ ਵੀ ਇੱਧਰ ਵੇਖਣ ਨਹੀਂ ਡਿਆ, ਕਿਉਂਕਿ ਸਾਰੇ ਆਪਣੇ ਕੰਮਾਂ ਕਾਰਾਂ 'ਚ ਬਿਜੀ ਨੇ।
ਅਸੀਂ ਇਸ ਕਰਕੇ ਸਰਕਾਰ ਦੇ ਅੱਗੇ ਬੇਨਤੀ ਕਰਨੇ ਆ ਕਿ ਸਾਡੇ ਪਿੰਡ ਦਾ ਨਿਕਾਸ, ਸਾਡੇ ਪਿੰਡ ਦਾ ਹੱਲ ਕੀਤਾ ਜਾਏ। ਇਹ ਪਾਣੀ ਬਰਸਾਤਾਂ ਤੋਂ ਬਾਅਦ ਚ ਵੀ ਇਦਾਂ ਹੀ ਖਲੋਤਾ ਰਹਿੰਦਾ ਵਾ। ਸਾਡੇ ਘਰਾਂ ਦਾ ਪਾਣੀ, ਸਾਡੇ ਗਟਰਾਂ ਦਾ ਪਾਣੀ ਸਾਰਾ ਇੱਥੇ ਗਲੀ ਤੇ ਆ ਜਾਂਦਾ ਵਾ। ਇਸ ਕਰਕੇ ਬੜੇ ਪਰੇਸ਼ਾਨੀਆਂ, ਤੁਹਾਨੂੰ ਪਤਾ ਵੀ ਗੰਦੇ ਪਾਣੀ ਨਾਲ ਕਈ ਬਿਮਾਰੀਆਂ ਫੈਲਦੀਆਂ ਨੇ। ਇਸ ਕਰਕੇ ਪੰਜਾਬ ਸਰਕਾਰ ਦੇ ਅੱਗੇ ਮੇਰੀ ਬੇਨਤੀ ਆ, ਹੱਥ ਜੋੜ ਕੇ ਮੈਂ ਅਪੀਲ ਕਰਨਾ, ਬੇਨਤੀ ਕਰਨਾ ਕਿ ਸਾਡੀ ਆਵਾਜ਼ ਨੂੰ ਸੁਣੋ, ਸਾਡੇ ਉੱਤੇ ਤਰਸ ਖਾਓ।
ਇਹ ਜੀ ਪਿੰਡ ਵਾਸੀਆਂ ਦਾ ਬਹੁਤ ਵੱਡਾ ਮਸਲਾ ਵਾ। ਅਸੀਂ ਜਿਵੇਂ ਸੱਤ ਅੱਠ ਮਹੀਨੇ ਹੋ ਗਏ ਆ ਸਰਪੰਚ ਬਣਿਆ ਨੂੰ ਮੈਨੂੰ, ਮੈਂ ਜੰਗੀ ਪੱਧਰ ਤੇ ਮਤਲਬ ਇਹਦਾ ਸੋਧ ਕਰ ਰਿਹਾ ਵਾਂ ਵੀ ਕਿਸੇ ਨਾ ਕਿਸੇ ਬੰਨੇ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਲੇਕਿਨ ਜਿਹੜਾ ਪਹਿਲਾ ਸਰਪੰਚ ਸੀਗਾ, ਉਹਨੇ ਕੁਝ ਜਗ੍ਹਾ ਹੈਗੀ ਆ ਆਪਣੇ ਇੱਕ ਕਨਾਲ ਕੁਝ ਮਰਲੇ ਜਗ੍ਹਾ ਵਾ ਜਿਹੜੀ, ਉਹ ਮਿੱਟੀ ਸੁੱਟ ਕੇ ਤੇ ਪੂਰ ਦਿੱਤੀ ਗਈ ਆ। ਬਹੁਤੀ ਪ੍ਰੋਬਲਮ ਉਹਦੀ ਵਜ੍ਹਾ ਕਰਕੇ ਆਈ ਆ। ਅਸੀਂ ਪਿੰਡ ਵਾਸੀਆਂ ਨੂੰ ਵੀ ਮੈਂ ਕਾਫੀ ਵਾਰੀ ਕਿਹਾ ਵੀ ਚਲੋ ਸੇਖਵਾਂ ਸਾਹਿਬ ਕੋਲ ਚੱਲੀਏ। ਮੈਂ ਹੁਣ ਸਪੈਸ਼ਲ ਤੌਰ ਦੇ ਉੱਤੇ ਕੱਲ ਸੇਖਵਾਂ ਸਾਹਿਬ ਦੇ ਬੰਦੇ, ਉਹਨੇ ਸੇਖਵਾਂ ਸਾਹਿਬ ਨੇ ਡਿਊਟੀ ਲਾਈ ਆ, ਮੌਕਾ ਵੇਖਣ ਤੇ ਰੱਖੇ ਆ। ਉਹ ਮੌਕਾ ਵੇਖ ਕੇ ਕੁਝ ਨਾ ਕੁਝ ਇਹਦਾ ਹੱਲ ਜ਼ਰੂਰ ਕਰਨਗੇ ਪਾਣੀ ਦਾ। ਇਹਦਾ ਜਿਹੜਾ ਮਸਲਾ ਵਾ, ਪਿੰਡ ਵਾਸੀਆਂ ਨੂੰ ਵੀ ਜ਼ਰੂਰ ਚਾਹੀਦਾ ਵਾ ਕਿ ਛੇਤੀ ਨਾਲ ਪੱਤਰਕਾਰ ਬੁਲਾ ਕੇ ਜ਼ਰੂਰ ਇਹ ਕਹਿੰਦੇ ਆ ਕਿ ਮਤਲਬ ਆ ਛੇਤੀ ਨਾਲ ਹੱਲ ਹੋ ਜੇ, ਪਰ ਮੇਰਾ ਸਹਿਯੋਗ ਦੇਣ। ਮੈਂ ਇਹਨਾਂ ਨੂੰ ਕਾਫੀ ਵਾਰੀ ਅਨਾਊਂਸਮੈਂਟ ਕਰਕੇ ਵੀ ਕਿਹਾ ਵਾ ਸਪੀਕਰ ਦੇ ਵਿੱਚ ਵੀ ਇਕੱਠੇ ਹੋ ਗਏ ਤੇ ਚਲੋ ਮੇਰੇ ਨਾਲ ਸੇਖਵਾਂ ਸਾਹਿਬ ਨੂੰ ਕਹੀਏ। ਤੇ ਪਰ ਮੈਂ ਆਪਣੇ ਲੈਵਲ ਤੇ ਅੱਗੇ ਵੀ ਮੈਂ ਇੱਕ ਵਾਰੀ ਤੁਹਾਨੂੰ ਦੱਸ ਚੁੱਕਾ ਵਾਂ ਕਿ ਮੈਂ ਬੁਲਾ ਰਿਹਾ ਬੰਦੇ, ਸੇਖਵਾਂ ਸਾਹਿਬ ਨੇ ਡਿਊਟੀ ਲਾਈ ਆ ਬੰਦਿਆਂ ਦੀ ਵੀ ਮੌਕਾ ਵੇਖ ਕੇ ਆਓ। ਉਹ ਕੱਲ ਆਏ ਸੀਗੇ ਇੱਥੇ ਪਿੰਡ ਦੇ ਵਿੱਚ, ਪਰ ਮੈਂ ਇੱਥੇ ਨਾ ਹੋਣ ਕਰਕੇ ਉਹ ਫੇਰ ਕੱਲ ਦਾ ਟਾਈਮ ਉਹਨਾਂ ਕੋਲ ਲਿਆ ਵਾ, ਜਾਂ ਐਤਵਾਰ ਹੋਣ ਕਰਕੇ ਉਹ ਨਹੀਂ ਆਏ। ਕੱਲ ਸੋਮਵਾਰ ਜ਼ਰੂਰ ਆਉਣਗੇ, ਉਹ ਆ ਕੇ ਮੌਕਾ ਵੇਖ ਕੇ ਸੇਖਵਾਂ ਸਾਹਿਬ ਨੂੰ ਦੱਸਣਗੇ। ਦੂਜੀ ਗੱਲ ਇਹ ਆ ਕਿ ਜਿਹੜਾ ਪਹਿਲੇ ਸਰਪੰਚ ਨੇ ਉਹ ਛੱਪੜ ਪੂਰਿਆ ਵਾ, ਉਹਦੀ ਵਜ੍ਹਾ ਕਰਕੇ ਸਭ ਤੋਂ ਵੱਡੀ ਪ੍ਰੋਬਲਮ ਆਈ ਆ। ਜਿੱਧਰ ਉਹਨੇ ਪਾਣੀ ਸੁੱਟਿਆ ਵਾ, ਉਹਨਾਂ ਦੂਜੀ ਪਾਰਟੀ ਵਾਲਿਆਂ ਉਹ ਕੇਸ ਕਰ ਦਿੱਤਾ ਵਾ। ਉਹ ਕੇਸ ਕਰਨ ਕਰਕੇ ਬਹੁਤੀ ਵੱਡੀ ਪ੍ਰੋਬਲਮ ਆਈ ਆ ਤੇ ਗਾੜੀ ਉਹਨਾਂ ਨੇ ਮਿੱਟੀ ਸੁੱਟ ਕੇ ਤੇ ਉਹ ਬ- ਬੰਦ ਕਰ ਦਿੱਤਾ ਵਾ। ਨਾ ਇਹਦੇ ਪਿੰਡ ਵਾਲੇ ਮੇਰੇ ਨਾਲ ਇਹ ਤੁਰ ਰਹੇ ਆ ਵੀ ਗਾੜੀ ਜਿੱਥੇ ਮਿੱਟੀ ਸੁੱਟ ਕੇ ਉਹਨਾਂ ਨੇ ਬੰਦ ਕੀਤਾ, ਉਹਨੂੰ ਖੋਲਿਆ ਜਾਵੇ। ਇੱਕ ਖੋਲਣ ਦੀ ਬਜਾਏ ਉਹ ਪਿੰਡ ਵਾਲੇ ਵੀ ਨਾਲ ਇੱਕ ਮਜ਼ਾਕ ਜਿਹੇ ਤੌਰ ਦੇ ਉੱਤੇ ਗੱਲਾਂ ਕਰ ਰਹੇ ਆ, ਪਰ ਸਹਿਯੋਗ ਨਹੀਂ ਦੇ ਰਹੇ। ਮੈਂ ਇੱਕ ਜੰਗੀ ਪੱਧਰ ਤੇ ਚਾਹੁੰਦਾ ਕਿ ਮੈਨੂੰ ਮੌਕਾ ਮਿਲਿਆ ਵਾ ਤੇ ਮੈਂ ਇਹ ਪਾਣੀ ਦਾ ਹੱਲ ਕਰਾਂ। ਹੋਰ ਵੀ ਮਸਲੇ ਜਿਹੜੇ ਆ ਮੈਨੂੰ ਦੱਸਣ ਤੇ ਮੈਂ ਵੱਧ ਤੋਂ ਵੱਧ ਪਿੰਡ ਦਾ ਜਿਹੜਾ ਵਾ ਹੱਲ ਕਰ ਸਕਾਂ, ਡਿਵੈਲਪਮੈਂਟ ਕਰਾ ਸਕਾਂ।